ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਪਰਮਨਦੀਪ ਰਾਣਾ। ਸਿੱਧੂ ਮੂਸੇਵਾਲੇ ਦਾ ਅੱਜ ਉਹ ਯਾਦ ਭਰਿਆ ਦਿਨ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਇਸ ਜਗ੍ਹਾ ਦੇ ਉੱਪਰ ਪਿੰਡ ਜਵਾਹਰਕੇ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਆ ਵੀ ਅੱਜ ਦੇ ਦਿਨ ਸਿੱਧੂ ਨੂੰ ਜਿਹੜੇ ਚਾਹਣ ਵਾਲੇ ਨੇ ਉਹ ਬੜੇ ਭਾਵੁਕ ਹੁੰਦੇ ਨੇ ਅੱਜ ਦੇ ਦਿਨ ਨੂੰ ਯਾਦ ਕਰਕੇ। ਇਹ ਸਿੱਧੂ ਮੂਸੇਵਾਲਾ ਦੀ ਉਹੀ ਯਾਦਗਾਰ ਹੈ ਜਿੱਥੇ ਉਹ ਗੋਲੀਆਂ ਦੇ ਨਿਸ਼ਾਨ ਨੇ ਜਿਹੜੇ ਅੱਜ ਵੀ ਮੌਜੂਦ ਨੇ। ਸ਼ੁਭਦੀਪ ਮੂਸੇਵਾਲਾ, ਗਿਆਰਾਂ ਛੇ ਉੱਨੀ ਸੌ ਤਰਾਨਵੇਂ ਸਿੱਧੂ ਦੀ ਬਰਥ ਡੇਟ ਤੇ ਨਾਲ ਉਸ ਦਾ ਉਹ ਆਖਰੀ ਦਿਨ ਜਿਸ ਦਿਨ ਸਿੱਧੂ ਮੂਸੇਵਾਲਾ ਆਪਣੇ ਘਰ ਤੋਂ ਬਰਨਾਲੇ ਦੇ ਲਈ ਨਿਕਲਦਾ ਤੇ ਜਵਾਹਰਕੇ ਆ ਕੇ ਸਿੱਧੂ ਨੂੰ ਉਹ ਗੱਡੀਆਂ ਗੈਂਗਸਟਰਾਂ ਦੀਆਂ, ਕਰੋਲਾ ਤੇ ਬਲੈਰੋ ਗੱਡੀ ਜਿਹੜੀ ਹੈ, ਉਹ ਇੱਥੇ ਆ ਕੇ ਓਵਰਟੇਕ ਕਰਕੇ ਸਿੱਧੂ ਦੇ ਉੱਪਰ ਅਟੈਕ ਕਰਦੀਆਂ ਨੇ। ਅੱਜ ਵੀ ਇਹ ਜਗ੍ਹਾ ਜਿਹੜੀ ਹੈ ਉਹ ਯਾਦ ਦਿਵਾਉਂਦੀ ਹੈ, ਸਿੱਧੂ ਨੂੰ ਚਾਹਣ ਵਾਲਿਆਂ ਦੀ ਕਮੀ ਨਹੀਂ ਤੇ ਇਸ ਜਗ੍ਹਾ ਦੇ ਉੱਪਰ ਸਿੱਧੂ ਦੀ ਯਾਦਗਾਰ ਬਣਨੀ ਹੈ ਤੇ ਪਿੰਡ ਦੀ ਮੰਦਰ ਕਮੇਟੀ ਹੈ ਜੋ ਉਸ ਵੱਲੋਂ ਜਿਹੜੀ ਹੈ ਇਹ ਜਗ੍ਹਾ ਜਿਹੜੀ ਹੈ ਉਹ ਯਾਦਗਾਰ ਦੇ ਲਈ ਅ, ਰੱਖੀ ਗਈ ਹੈ। ਤਸਵੀਰ ਇਸ ਜਗ੍ਹਾ ਦੀ ਵੀ ਤੁਹਾਨੂੰ ਦਿਖਾਉਣੀ ਚਾਹਾਂਗੇ ਕਿ ਇਹ ਜਗ੍ਹਾ ਜਿਹੜੀ ਹੈ ਉਹ ਸਿੱਧੂ ਦੀ ਯਾਦਗਾਰ ਦੇ ਲਈ ਰੱਖੀ ਗਈ ਹੈ ਤੇ ਇਸ ਜਗ੍ਹਾ ਤੇ ਸਿੱਧੂ ਦਾ ਸਟੈਚੂ ਵੀ ਲੱਗਣਾ ਹੈ। ਤੇ ਉਹ ਜਗ੍ਹਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਜਿਸ ਜਗ੍ਹਾ ਦੇ ਉੱਪਰ ਸਿੱਧੂ ਮੂਸੇਵਾਲਾ ਦੀ ਥਾਰ ਜਿਹੜੀ ਹੈ, ਜਦੋਂ ਉਹ ਮੋੜ ਤੋਂ ਮੁੜਦਾ ਹੈ ਤਾਂ ਉਸ ਤੋਂ ਬਾਅਦ ਜਿਹੜਾ ਸਿੱਧੂ ਨੂੰ ਜਿਹੜਾ ਓਵਰਟੇਕ ਕੀਤਾ ਜਾਂਦਾ, ਸਿੱਧੂ ਦੀ ਗੱਡੀ ਨੂੰ ਓਵਰਟੇਕ ਕੀਤਾ ਜਾਂਦਾ ਕਲ- ਅਹ ਕਰੋਲਾ ਤੇ ਬਲੈਰੋ ਗੱਡੀ ਵੱਲੋਂ ਤੇ ਇਸ ਜਗ੍ਹਾ ਦੇ ਉੱਪਰ ਆ ਕੇ ਥਾਰ ਰੁਕਦੀ ਹੈ।